ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕੱਲ ਵਾਲੇ vlog ਦੀ ਐਂਡਿੰਗ ਕੀਤੀ ਨਹੀਂ ਸੀ ਆਪਾਂ ਹਨਾ, ਕਿਉਂਕਿ ਲਾਈਟ ਹੀ ਨਹੀਂ ਆਈ ਬਈ। ਲਾਈਟ ਅੱਜ ਆਈ ਆ ਸਵੇਰ 7 ਵਜੇ, ਸਾਰੀ ਰਾਤ ਨਹੀਂ ਲਾਈਟ ਆਈ, 7 ਤੋਂ 7 ਦਾ ਕੱਟ ਲੱਗਾ ਸੀ ਭੈਣ ਦੇ ਲਗੜੇ ਦਾ। ਤੇ ਬਾਹਰ ਵੇਖੋ ਮੌਸਮ ਬ్రో, ਕਹਿੰਦੇ ਤਾਂ ਕਿਆ ਬਾਤਾਂ ਹੋਊਗਾ ਪੰਗਾਂ ਨੇ ਮੌਸਮ ਵਾਲੀਆਂ। ਧੁੰਦ ਹੀ ਧੁੰਦ, ਸੋ ਮੈਨੀ ਧੁੰਦ ਬਾਬੇ। ਹਾਲ ਧੁੰਦਾਂ ਦਾ ਇਹ ਮੰਦਾ ਤੇ ਬੰਦੇ ਨੂੰ ਨਾ ਬੰਦਾ, ਉਹ ਕੰਮ ਹੋਇਆ ਪਿਆ, ਠੀਕ ਹੈ ਕਿ ਨਹੀਂ? ਮੈਨੂੰ ਪਤਾ ਸੀ ਮੌਸਮ ਖਰਾਬ ਹੋਣਾ, ਤਾਂ ਕਰਕੇ ਕੱਲ ਬੱਚੇ ਉਡਾਏ ਸੀਗੇ। ਬਾਕੀ ਬਸ ਠੀਕ ਆ ਬਈ, ਓਕੇ ਰਿਪੋਰਟਾਂ। ਚਾਹ ਆ ਗਈ, ਚਾਹ ਚੂ ਪੀ ਜਾਂਦੇ ਆ ਬਸ। ਬਾਹਰ ਧੁੰਦ ਹੈ, ਜਦੋਂ ਉੱਠੇ ਕਰੇ ਉਦੋਂ ਬਸ ਵੀਡੀਓ ਲਾ ਲਾਂਗੇ। ਚਲੋ ਭਾਈ ਉੱਠ ਕੇ ਕਰਾਂ। ਓਹੋ, ਟੋਨਾ ਯਾਰ ਆ ਗਿਆ ਤੜਕੋ ਤੜਕੀ। ਓ ਟੋਨੇ, ਪੀ ਲਾ ਬੀੜੀ, ਕਰ ਲਾ ਸਰੀਰ ਕਾਇਮ।
ਮੈਂ ਤਾਂ ਪੀ ਗਿਆ ਤਿੰਨ ਚਾਰ ਮੰਡਲ।
ਹੈਂ?
ਚਾਰ ਮੰਡਲ ਦਾ ਪੀ ਗਿਆ।
ਚਾਰ ਮੰਡਲ ਪੀ ਗਿਆ। ਇਹ ਐਡਾ ਸਰੀਰ ਬਣਿਆ ਕਿਵੇਂ ਆ ਵੀ ਕਿ ਬੀੜੀਆਂ ਪੀ ਪੀ ਬਣਿਆ ਤੇਰਾ? ਹੈਂ? ਬੜਾ ਸਰੀਰ ਕਮਾਇਆ ਯਾਰ ਟੋਨਾ, ਸਟੀਲ ਬਾਡੀ ਹੈ ਤੇਰੀ, ਕਿਆ ਬਾਤਾਂ ਨੇ ਯਾਰ। ਠੰਡ ਵਾਲੀ ਵੀ ਅੱਜ ਕਹਿੰਦੇ ਹੋ ਗਈ, ਕਮਾਲ ਹੀ ਆ ਹਨਾ, ਨਜ਼ਾਰਾ ਹੀ ਆ ਗਿਆ। ਚੱਲ ਮੈਂ ਤਾਂ ਆ ਗਿਆ, ਚੱਲ ਚੱਲ ਗਏ।
ਚਾਹ ਚੂਹ ਪੀ ਲਾ, ਜਿੰਦਰਾ ਲਾ ਦੇ।
ਬਸ ਜਿੰਦਾ ਤਾਂ ਆਪਾਂ ਬਾਹਰੋਂ ਹੀ ਲਾ ਕੇ ਚੱਲਾਂਗੇ, ਪੱਕਾ ਕੰਮ। ਅੰਦਰ ਲਾਈਟਾਂ ਲੂਟਾਂ ਬੰਦ ਕਰ ਦਈਏ। ਹਾਂ ਤਾਂ ਆਪੇ ਹੀ ਬੰਦ ਹੀ ਮੁੱਢੋਂ ਹੀ। ਇਹਨੂੰ ਹੋਇਆ, ਚੱਲ ਕੋਈ ਨੀ। ਇਧਰੋਂ ਵੀ ਕਬੂਤਰ ਕਬਾਤਰ ਲੌਂਕੀ ਗਏ ਲੱਗਦੇ ਆ ਮੈਨੂੰ ਤਾਂ। ਵਾਹਿਗੁਰੂ, ਸਾਰੇ ਗੁਰੂ ਪੀਰ ਤੇ ਹਾਲਾ ਟੋਨੇ ਜਿੰਨੇ ਵੀ ਸਾਰੇ ਬਾਬੇ ਮੇਨ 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 ਬਾਬੇ ਤੈਨੂੰ ਪਤਾ ਕਿਹੜੇ ਆ? ਵਾਹਿਗੁਰੂ, ਜੈ ਬਾਬਾ ਮਣੀ ਰਾਮ, ਜੈ ਕਾਲੀ ਮਾਤਾ ਤੇ ਮੇਨ ਬਾਬਾ ਜੈ ਜੱਜ ਬਾਬਾ ਪਿੰਡ ਵਾਲਾ। ਸਮਝ ਗਿਆ ਕਿ ਹੋਰ ਤੇ ਨਿੱਕਾ ਜਿਹਾ ਕੋਈ ਟੌਪ ਦਾ ਬਾਬਾ?
ਬਾਬਾ ਪ੍ਰਗਟ।
ਬਾਬਾ ਪ੍ਰਗਟ। ਠੀਕ ਹੈ। ਐਂ ਕਰ, ਛੀ ਵਾਰੀ ਚੜ੍ਹ ਕੇ ਹੁਣੇ ਤੇ ਮਾਰ ਛਾਲ ਇਹ ਥੱਲੇ ਗੱਡੀ ਤੇ ਆ, ਫੇਰ ਚੱਲਾਂਗੇ ਖੇਤ ਆਪਾਂ।
ਚੰਗਾ ਚੱਲ।
ਰੇਹ ਤਾਂ ਸਿੱਟ ਆਂਦੀ ਭਾਈ ਖੇਤ, ਹੁਣ ਚੱਕਣਾ ਆ ਕਣਕ ਦਾ ਬੀ। ਕਣਕ ਕਿਹੜੀ ਆ ਓਏ? ਹੈਂ ਟੋਨੇ ਓਏ? 3086 ਆ ਪਤੰਦਰ, ਉਹ 3386 ਬੱਲਿਆ, 3386 ਕਣਕ ਹੈ, ਠੀਕ ਹੈ ਕਿ ਨਹੀਂ? ਓਕੇ ਰਿਪੋਰਟਾਂ, ਬਸ ਸੱਟ ਲਈਏ ਗੱਟੇ। ਟੋਨਾ ਯਾਰ, ਬੀੜੀ ਮਾਸਟਰ ਬਾਡੀ ਬਿਲਡਰ। ਹਾਂ ਟੋਨੇ, ਕੀ ਲਿਖਾ ਸਮਾਨ ਜਿਹਾ ਦਿਖਾਈ, ਕਿੱਥੇ ਤੇਰਾ ਉਹ?
ਹੈਂ?
ਜਰਦੇ ਵਾਲੀ ਪੁੜੀ ਤੇਰੀ।
ਜਰਦੇ ਵਾਲੀ ਪੁੜੀ ਨਹੀਂ, ਕਿੰਨੂ ਵੇ ਕਿੰਨੇ ਲੱਗੇ ਪਏ।
ਵਾਹ, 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 ਕੀ ਟੋਨੇ ਯਾਰ।
ਹੈਂ, ਚਿੱਟਾ।
ਹਾਂਜੀ, ਟਾਈਮ ਚੋਂ ਟਾਈਮ ਕੱਢ ਕੇ ਪਹਿਲੀਆਂ ਚ ਮੈਂ ਕਿਹਾ ਵੀ ਜਾਨਵਰਾਂ ਨੂੰ ਦਾਣੇ ਰੱਖ ਚੱਲ ਗਏ ਆਪਾਂ। ਇਹਨਾਂ ਦੇ ਰਾਤ ਨੂੰ ਚੱਕਤੇ ਸੀਗੇ ਵੀ ਮੈਂ ਕਿਹਾ ਯਾਰ ਮੌਸਮ ਮੂਸਮ ਸਾਫ਼ ਹੋਇਆ ਤਾਂ ਉਡਾ ਲਾਂਗੇ, ਤੇ ਪਰ ਮੌਸਮ ਤੁਹਾਨੂੰ ਪਤਾ ਹੀ ਕਿਹੜਾ ਸਾਫ਼ ਹੈ। ਆਇਓ, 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 ਆਇਓ।
ਆਇਓ ਪੁੱਤ, ਆਇਓ ਬੇਟਾ। ਲਓ ਜੀ, ਸੁਬਹ ਸੁਬਹ ਕਰ ਲਿਆ ਹੱਥ ਲਾਲ ਲਾਲ ਮੇਰੇ ਵੀਰੋ, ਤੇ ਮਸ਼ੀਨ ਕਰਤੀ ਫੁੱਲ ਟੈਂਕੀ। ਬਾਕੀ ਬੀਰ ਲਾ ਕੇ ਰੱਖਤਾ ਪਾਸੇ। ਹੁਣ ਤੁਹਾਡਾ ਬਾਈ ਬਸ ਕੱਲਾ ਹੀ ਬੀਰ ਲਾਈ ਜਾਊਗਾ, ਕੱਲਾ ਹੀ ਚੱਕੇਗਾ ਫਟੇ ਵੇਂਦੇ ਆ ਬੰਦ ਆ ਗਏ, ਠੀਕ ਹੈ ਕਿ ਨਹੀਂ? ਤੇ ਧੁੰਦ ਜ਼ਿਆਦਾ, ਮੌਸਮ ਖਰਾਬ, ਵਾਹਣ ਗਿੱਲਾ, ਇਹ ਗੱਲ ਦਾ ਥੋੜਾ ਜਿਹਾ ਡਰ ਆ, ਊਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਹੁਣ ਤੁਹਾਨੂੰ ਸਿਖਾਉਣੇ ਆ ਬੀਰ ਲਾਉਣਾ, ਠੀਕ ਹੈ। ਪਹਿਲੇ ਨੰਬਰ ਤੇ ਤਾਂ ਗੱਟਾ ਢੇਰੀ ਕਰੀਏ ਆਪਾਂ ਖੋਲ ਕੇ ਬਲੇਡ ਨਾਲ, ਤੇ ਪਾ ਕੇ ਇੱਕ ਗੱਟਾ ਭਾਈ, ਠੀਕ ਹੈ, ਤੇ ਉੱਤੋਂ ਪਾ ਕੇ ਢਾਈ ਢੱਕਣ ਇਹਦੇ। ਆਹ ਦਵਾਈ ਪਤਾ ਨਹੀਂ ਕਿਹੜੀ ਨਵੀਂ ਆਈ ਐ ਐਤਕੀ। ਆਹ ਲਾਲ ਦਵਾਈ ਤਾਂ ਪਹਿਲਾਂ ਤੋਂ ਚੱਲਦੀ ਹੁੰਦੀ, ਚੱਲ ਹਨਾ, ਅੱਧੀ ਕੁ ਪੁੜੀ ਇਹਦੀ ਪਾ ਕੇ, ਢਾਈ ਢੱਕਣ ਇਹਦੇ ਪਾ ਕੇ, ਚੰਗੀ ਤਰ੍ਹਾਂ ਕਣਕ ਰਲਾ ਕੇ ਇਹਨੂੰ, ਠੀਕ ਹੈ, ਬਣਾ ਕੇ ਵਧੀਆ। ਉਦੋਂ ਬਾਅਦ ਲਿਆਵਾਂ ਮੈਂ ਚੱਕ ਕੇ ਰੇਹ ਵਾਲਾ ਗੱਟਾ ਖੜ ਚੋ, ਠੀਕ ਹੈ ਕਿ ਨਹੀਂ? ਆਏ ਨਾ ਸੋਚਿਓ ਮੈਨੂੰ ਪਤਾ ਨਹੀਂ ਕੋਈ, ਸਾਰਾ ਕੁਝ ਹੀ ਆਉਂਦਾ ਹੈਗਾ, ਬਸ ਇੰਨਾ ਹੀ ਹੈ ਵੀ ਖੇਤ ਹੀ ਨਹੀਂ ਆਏ ਕਦੇ ਬਸ, ਠੀਕ ਹੈ ਕਿ ਨਹੀਂ? ਪਹਿਲਾਂ ਇਹ ਤੋਂ ਤੁਸੀਂ ਐਂ ਦੇਖ ਲਓ ਯਾਰ, ਮਤਲਬ ਮੈਂ ਅੱਠਵੀਂ ਉੱਠਵੀਂ ਸੱਤਵੀਂ ਵੇਲ ਦੇ ਕੰਮਾਂ 'ਚ ਪਿਆ, ਕਣਕ ਬਜਾਉਣੀ ਨਾਲ ਹਨਾ, ਸਾਰਾ ਕੰਮ ਕਰਾਉਣਾ A to Z। ਹੁਣੇ ਹੀ ਛੱਡ ਗਿਆ, 1-2 ਸਾਲਾਂ ਦਾ ਮੈਂ ਜਮਾਂ ਘਟ ਗਿਆ ਖੇਤ ਆਉਣਾ। ਤੇ ਇਹੋ ਜਿਹੀ ਕੋਈ ਚੱਕਰ ਨਹੀਂ, ਗੱਟੇ ਤਾਂ ਆਹ ਦੋ ਦੋ ਚੱਕ ਕੇ ਲੈ ਨਾ ਇੱਕ ਗੇੜੇ 'ਚ ਮੈਂ। ਹੁਣ ਤੁਸੀਂ ਗੱਪ ਮੰਨੋ ਵੀ ਦੋ ਗੱਟੇ ਕਿਵੇਂ ਚੱਕ ਲੈ ਜੂਗਾ ਯੂਰੀਆ, ਇਹ ਤਾਂ ਦੋ ਦੋ ਗੱਟੇ ਚੱਕ ਕੇ ਲੱਗਿਆ ਹੋਇਆ ਮੈਂ। ਵੀਡੀਓ ਪਈਆਂ ਮੇਰੇ ਕੋਲ ਸੱਚੀ ਪੁਰਾਣੀਆਂ, ਜੇ ਤੁਸੀਂ ਕਹਿਣੇ ਹੋ ਤਾਂ ਮੈਂ Instagram ਤੋਂ ਅਰਚੀਵ ਚ ਸਟੋਰੀਆਂ ਕੱਢ ਕੇ ਵਿਖਾ ਦੂੰਗਾ ਤੁਹਾਨੂੰ ਦੋ ਦੋ ਗੱਟੇ। ਆਹ ਲਓ ਬਾਬੇ, ਇੰਨਾ ਹੀ ਕੰਮ ਸੀ, ਕਣਕ ਪਾ ਕੇ ਉੱਤੇ ਦਵਾਈ ਰਲਾ ਕੇ ਵਿੱਚ ਰਲਾ ਦੀ DAP, ਠੀਕ ਹੈ। ਬੀ ਤਿਆਰ ਹੈ ਇੱਕ ਗੱਟੇ ਦਾ ਬ్రో, ਇੱਕ ਕਿੱਲੇ ਦਾ। ਇੰਨਾ ਹੀ ਕੰਮ ਹੈ ਬਸ। ਤੇ ਆਏ ਸੀ ਘਰੇ ਜੀ ਤੇ ਚਾਹ ਲੈਣ, ਨਾਲੇ ਇਧਰੋਂ ਆਹ ਤੋੜਤਾ ਮਸ਼ੀਨ ਦਾ, ਠੀਕ ਹੈ ਕਿ ਨਹੀਂ? ਇਹ ਇਹਦੇ ਵੈਲਡ ਕਰਾਉਣਾ ਹੈ ਮੀਤੇ ਤੋਂ। ਇੱਕ ਮਿੰਟ, ਇਹਦਾ ਦੂਜਾ ਹਿੱਸਾ ਵੀ ਕੱਢ ਲਾਂ ਮੈਂ ਬੈਗ ਚੋਂ। ਲਓ ਜੀ, ਕਰਾ ਰਹੇ ਆ ਵੈਲਡ ਮਸ਼ੀਨ ਦਾ ਮਾਰਕ ਕਰਨ ਵਾਲਾ ਸੰਦ। ਚੋਬਰ ਵੀ ਆ ਚੁੱਕਿਆ ਹੈ ਇਧਰ, FT ਨਵੀਂ ਡਾਊਨ। ਵੈਲਡਰ ਨਵਾਂ ਆਇਆ ਤੀ ਸਾਡੇ ਕੋਲ। ਐਨਕ ਮੈਂ ਲਾ ਰੱਖਿਆ, ਵੈਲਡ ਉਹ ਕਰੀ ਜਾਂਦੇ। ਦੇਖੋ, ਇਹ ਹਿਸਾਬ ਕਿਤਾਬ ਨਾਲ ਵੈਲਡ ਹੁੰਦੇ ਇੱਥੇ। ਚੱਲ ਪਏ ਮੇਰੇ ਵੀਰੋ ਖੇਤ, ਤੇ ਆਹ ਕਰ ਲਿਆ ਵੈਲਡ ਬਈ, ਠੀਕ ਹੈ। ਪਹਿਲਾਂ ਤਾਂ ਮੈਂ ਕਰਦਾ ਸੀ, ਫਿਰ ਮੈਂ ਉਹ ਤੋਂ ਕਰਾ ਲਿਆ। ਮੈਂ ਕਿਹਾ ਆਪਾਂ ਨਾ ਵੈਲਡ ਦਾ ਇਹੋ ਹਿੱਸਾ ਵੈਸੇ ਹੀ ਹੋਊਗਾ, ਠੀਕ ਹੈ ਕਿ ਨਹੀਂ? ਚਾਹ ਲਈ ਚੱਕ ਤੇ ਬਸ ਦੂਰੀ ਬੀਜਣ ਵਾਲਾ ਪੰਗਾ ਗਲਤ। ਹਾਂਜੀ, ਪਹੁੰਚ ਗਏ ਖੇਤ ਤੇ ਬਸ ਊਂ ਕੋਈ ਦੁੱਖ ਨਹੀਂ ਕਣਕ ਕੁਣਕ ਦਾ ਆਪਾਂ ਨੂੰ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਕਣਕ ਹੱਸ ਕੇ ਬਿਜਾਵਾਂਗੇ। ਪਰ ਦੂਰੀ ਬੀਜਣ ਵਾਲਾ ਐਡਾ ਭੈੜਾ ਲੱਗਦਾ ਨਾ ਮੈਨੂੰ ਕੰਮ। ਦੂਰੀ ਬੀਜਣ ਵਾਲਾ ਤਾਂ ਐਂ ਜੀ ਕਰਦਾ ਵੀ ਛੱਡ ਕੇ ਨਾ ਮਸ਼ੀਨ ਤੋਂ ਮਾਰ ਕੇ ਛਾਲ ਤੇ ਸਿੱਧਾ ਪਿੰਡ ਹੀ ਵਗ ਜਾਵਾਂ ਕੇਰਾਂ। ਇੱਥੋਂ ਵੱਟ ਵੱਟ ਸਿੱਧੀ ਜਾਂਦੇ Tivly ਖੇਤ ਖੋਲਦੀਆਂ ਇਹ, ਬੋਹੜਾਂ ਕੋਲੇ ਨਿਕਲ ਜੂ ਇਕਲਾ ਗੋਸ਼ੇ ਘਰ ਕੋਲੇ ਇੱਥੋਂ ਸਿੱਧਾ। ਚਲੋ ਕੋਈ ਨਾ ਯਾਰ, ਆਹ ਦੂਰੀ ਬੀਜੀ ਜਾਂਦਾ, ਤੂੰ ਪਤਾ ਆਹ ਇੰਨਾ ਕੁ ਥਾਂ ਰਹਿ ਜੂ ਯਾਰ ਬਸ, ਠੀਕ ਹੈ ਕਿ ਨਹੀਂ? ਤੇ ਹੁਣ ਜੱਟਾਂ ਨੂੰ ਜ਼ੋਰ ਪਿਆ ਹੋਇਆ ਇੱਧਰ, ਸਾਡਾ ਦੂਜਾ ਵੀ ਕੱਢੀ ਜਾਂਦਾ ਬੰਬ ਸ਼ਬਰਾਜ ਦੀ, ਉਹਨੂੰ ਵੀ ਪੂਰਾ ਹੁਣ ਵੀ ਆਏ ਆ ਵੀ ਬਸ ਮੈਂ ਰਹਿ ਗਿਆ। ਤੇ ਦੂਜਿਆਂ ਨੇ ਸਾਡਿਆਂ ਨੇ ਝੋਨਾ ਹੀ ਨਹੀਂ ਵੱਢਿਆ ਹਜੇ ਭਰਾਵਾ, ਵੇਖ ਲਾ ਤੂੰ, ਝੋਨਾ ਨਹੀਂ ਵੱਢਿਆ।
ਇੱਕ ਘਰ ਨੇ ਸਾਡੇ ਝੋਨਾ ਨਹੀਂ ਵੱਢਿਆ ਹਜੇ, ਅਸੀਂ ਬੀਜੀ ਜਾਂਦੇ ਆ, ਤੇ ਇੱਕ ਘਰ ਸਾਡਾ ਵਾਹੀ ਜਾਂਦਾ। ਉਹ ਪਰਾਂ ਉਹ ਦੇਖੋ, ਠੀਕ ਹੈ ਕਿ ਨਹੀਂ? ਉਹ ਫਿਰਦਾ ਸਾਹਮਣੇ ਸਰਵਾਜ, ਭੱਜਾ ਫਿਰਦਾ ਲੈ ਕੇ, ਕਹਿੰਦੇ ਪੂਰੀ ਤੇਜ਼ੀ 'ਚ ਹੈ ਕੰਮ। ਹਾਂਜੀ, ਪੀ ਕੇ ਕਿਲੋ ਕਿਲੋ ਚਾਹ। ਉਹ ਕਰਤਾ ਸੀ, ਉਹ ਕੱਸਤਾ ਸੀ ਕਿ ਨਹੀਂ? ਸਵਾਰਕ ਨਹੀਂ ਕਰਿਆ ਸੀਗਾ?
ਬਲਾਸ ਹੀ ਨਹੀਂ
ਪਲਾਸ ਕਿੱਥੇ ਸੀ? ਓਏ ਤੇ ਪਲਾਸ ਕਿੱਥੇ ਰੱਖਦਾ ਸੀਗਾ? ਸੰਦ ਫੇਰ ਟੁੱਟ ਗਿਆ, ਰਹਿ ਗਿਆ ਸੀ ਅੱਧ ਵਿਚਾਲੇ। ਜੋ ਬਰੋ ਭਾਲਦਾ ਫਿਰਦਾ ਵੱਟ ਤੇ ਪਿਆ ਇੱਥੇ ਮੱਤੇ ਤੇ। ਕੋਈ ਗੱਲ ਨਹੀਂ, ਹੋ ਜਾਂਦਾ ਯਾਰ। ਉਹ ਵੈਲਡ ਵਾਲਾ ਬੰਦਾ ਸਹੀ ਨਹੀਂ ਸੀ ਨਾ, ਮੀਤਾ ਵੀ ਹੈ ਨਹੀਂ ਸੀ, ਇੱਕ ਪਰਾਂ ਗੁਰਮੀਤ ਉਹ ਵੀ ਹੈ ਨਹੀਂ ਸੀ ਕੱਡੇ ਤੇ। ਅੱਜ ਸਾਰੀਆਂ ਦੁਕਾਨਾਂ ਬੰਦ ਸੀਗੀਆਂ। ਪ੍ਰਤਾਪ ਕਰਦਾ ਸੀ, ਫਿਰ ਮੈਂ ਚਲ ਉਹ ਤੋਂ ਕਰਾ ਲਿਆ, ਪਰ ਨਹੀਂ ਬ్రో, ਇਹ ਚੀਜ਼ ਨੇ ਵਰਕ ਨਹੀਂ ਕੀਤਾ। ਤੇ ਹੁਣ ਮੈਂ ਸੋਚੀ ਜਾਂਦਾ ਬਸ ਤੂਤ ਦਾ ਡੰਡਾ ਨਾ ਘੜ ਕੇ ਪਾ ਦਈਏ ਇਹਦੀ ਥਾਂ ਤੇ ਹਨਾ। ਚਲੋ ਚਲੋ ਜੀ, ਹੁਣ ਨਵਾਂ ਤਰੀਕਾ, ਤੂਤ ਦਾ ਲਿਆਂਦਾ ਡੰਡਾ ਉਹਦੇ ਵਿੱਚ ਟਪਾਉਣ ਨੂੰ, ਦੇਖਦੇ ਆ ਵਰਕ ਕਰਦਾ ਕਿ ਨਹੀਂ। ਨਾਲ ਆ ਰਹੀ ਸਾਰੇ ਸੰਦ ਕਾਇਮ।
ਇਹ ਤਾਂ ਕਰੂਗਾ ਵਰਕ।
ਤੇ ਤੂੰ ਬਸ ਐਂ ਕਰੀ, ਹੁਣ ਤੈਨੂੰ ਮੈਂ ਮਾੜਾ ਜਿਹਾ ਨਾ ਉਹਦੇ ਚ ਉਹ ਕਰਕੇ ਤੇ ਤੈਨੂੰ ਮੈਂ ਸੈਟਿੰਗ ਕਰ ਦੇਣਾ। ਤੂੰ ਮਸ਼ੀਨ ਦੇ ਉੱਤੇ ਬਹਿ ਜੀ, ਵਧੀਆ ਬੈਠਣ ਨੂੰ ਥਾਂ ਬਣਿਆ, ਪਿੱਛੇ ਫੱਟਾ ਲੱਗਿਆ ਉਹਦੇ ਤੇ। ਉਹਨੇ ਮੈਂ ਆਉਂਦੇ ਨੂੰ ਬੀਰ ਲਾ ਲੂੰਗਾ ਪਰਲੇ ਵਾਹਣ ਦਾ। ਇਹ ਤਾਂ ਕੱਢ ਦਿਓਗੇ ਤੁਸੀਂ ਜਦੋਂ ਨੂੰ ਮੈਂ ਬੀਰ ਲਾਉਣਾ ਹੈਗਾ। ਬੀਰ ਰੈਡੀ ਆ ਆਪਣਾ, ਦੂਜਾ ਕਿ ਤੀਜਾ ਗਟਰ ਲਾਤਾ ਤੁਹਾਡੇ ਬਾਈ ਨੇ, ਕੱਢਤੀ ਬੰਬ। ਮਕਰਾ ਕਿਰਾਏ ਨੂੰ ਪੈਕ ਨਾਲ ਦੀ ਨਾਲ ਗੱਟਾਂ 'ਚ ਪੈਕ ਕਰਕੇ ਵਾਹਣ ਤੋਂ ਬਾਹਰ। ਬਸ ਇਹ ਵੀ ਕਰ ਦਿੰਦੇ ਆ ਬਈ ਪੈਕ। ਤੇ ਵਿਚਾਰੇ ਨਵੀ ਨੂੰ ਅੱਜ ਊਂ ਹੀ ਡਾਲਿਆ ਮੈਂ। ਐਡਾ ਤਾਂ ਕੋਈ ਕੇਸ ਹੈ ਨਹੀਂ ਸੀਗਾ, ਬੀਜ ਤਾਂ ਮੈਂ ਦਿੰਦਾ ਆਪ ਹੀ, ਕੋਈ ਚੱਕਰ ਵਾਲੀ ਗੱਲ ਨਹੀਂ, ਇਕੱਲਾ ਹੀ ਬੀਜ ਬੂਜ ਦਿੰਦਾ। ਉਹੀ ਇਹਨੂੰ ਮੈਂ ਉਹੀ ਕਹਿਤਾ, ਇਹਨੇ ਮੈਨੂੰ ਫੋਨ ਲਾ ਲਿਆ, ਕਹਿੰਦਾ ਕਿੱਥੇ ਆ, ਜਿੰਦੇ ਲੱਗੇ ਪਏ? ਮੈਂ ਕਿਹਾ ਮੈਂ ਤਾਂ ਖੇਤ ਆ, ਆਇਆ ਚੱਲ ਗਏ, ਕਹਿੰਦਾ ਚੱਲ ਹਨਾ। ਤੇ ਇਹ ਵਿਚਾਰਾ ਮਸ਼ੀਨ ਤੇ ਹੋਇਆ ਫਿਰਦਾ, ਮੈਂ ਬੀਜ ਰਲਾਈ ਜਾਂਦਾ, ਮੈਂ ਬੀ ਨੇੜੇ ਕਰ ਦੇਣਾ, ਉਹ ਮਸ਼ੀਨ ਦੀ ਨਿਗਾਹ ਰੱਖ ਲੈਂਦਾ ਹਨਾ, ਪੋਰ ਪਾਰਨ ਲੱਗਾ ਕੋਈ ਇਹ ਉਹ। ਤੇ ਬਾਕੀ ਠੀਕ ਹੈ, ਇਹੋ ਜਿਹੀ ਕੋਈ ਚੱਕਰ ਨਹੀਂ, ਮੁੰਡਾ ਗੁੱਡ ਹੈ ਇਹ ਜਮਾਂ, ਠੀਕ ਆ, ਮੁੰਡਾ ਬਹੁਤ ਗੁੱਡ ਹੈ, ਸਿਆਣਾ ਮੁੰਡਾ ਯਾਰ ਹਨਾ, ਜਿਹੜੀ ਗੱਲ ਹੈਗੀ ਹੈ ਹੈਗੀ ਹੈ। ਤੇ ਬਸ ਰੱਬ ਇਹਨੂੰ ਬੁਰੀਆਂ ਬਲਾਵਾਂ ਤੋਂ ਬਚਾਵੇ, ਕਾਲੀਆਂ ਸ਼ਕਤੀਆਂ ਤੋਂ ਰੱਖੇ ਦੂਰ, ਤੇ ਊਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਚਲੋ ਕਰਾਂ ਸਮਾਨ ਕੱਢਾਂ ਮੈਂ ਵਾਹਣ ਚੋਂ ਬਾਹਰ। ਕਿ ਯਾਰ ਲਾ ਦੋ ਗੱਟੇ ਰਲਾ ਦੇਣਾ, ਰਲਾ ਰਲਾ ਰੱਖੀ ਜਾਣੇ ਤੇ 20 ਤਾਂ ਰਲਾਉਣਾ ਹੀ ਹੈ, ਰਲਾ ਰਲਾ ਪੈਕ ਕਰ ਹੀ ਦੇਣਾ ਸਾਰਾ ਮੈਂ। ਚੋਬਰ ਦਾ ਫੋਨ ਸਿਰਾ ਦੇਖੋ, ਕੋਈ ਫੋਨ 0% ਤੇ ਚੱਲਦਾ? 0% ਬੈਟਰੀ ਤੇ ਚੱਲ ਰਿਹਾ ਮੇਰੇ ਵੀਰੋ।
ਇਹ ਫਿਰ ਕਿੰਗ ਕੋਲੇ ਆ ਕੇ ਹੀ ਹੋ ਜਾਂਦਾ ਨਸਲਾਂ ਪਿਓਰ ਬਲੱਡ ਆ।
ਇਹ ਹੁੰਦੀਆਂ ਨਸਲਾਂ, ਇਹ ਆ ਨਸਲਾਂ। ਫੋਨ ਤਾਂ ਤੇਰਾ ਖਾਤਮਾ ਤਾਂ ਬਈ ਬਲੱਡ ਉੱਡੀ ਜਾਂਦਾ।
ਆਹ ਵੇਖ ਲੈ ਯਾਰ ਬਲੱਡ
ਉਹ ਪਤਾ ਨਹੀਂ ਕਿਹੜਾ ਕਹਿੰਦਾ ਸੀ ਮੈਨੂੰ, ਕਹਿੰਦਾ ਕਬੂਤਰ ਦਾ ਕਦੋਂ ਦਾ ਖਾਤਮਾ ਤੇ ਬਲੱਡ ਹੀ ਉੱਡਿਆ ਫਿਰਦਾ। ਮੈਂ ਬਹੁਤ ਹੱਸਿਆ ਗੱਲ ਸੁਣ ਕੇ ਭਰਾਵਾ।
ਆ ਵੀ ਵਧੀ ਜਾਂਦੀ ਆ ਤੇ ਜ਼ੀਰੋ ਤੇ ਖੜਾ ਭੈਣ ਚੋ, ਵੇਖੀ ਲੈ।
ਬਈ ਅੱਜ ਖੇਤ ਆਏ, ਅੱਜ ਇੰਨਾ ਆਨੰਦ ਕਾਹਦਾ ਲੈਤਾ ਸੀ? ਆਨੰਦ ਲੈਤਾ 5G free. ਮੈਂ ਉਹਦਾ ਫੋਨ ਅਪਡੇਟ ਕਰ ਲਿਆ, 17.1.2 ਕਰ ਲਿਆ, iOS 18 update ਕਰਤਾ ਇਹਦਾ ਮੈਂ, 3-4 GB ਦਾ। PUBG game ਦੂਰੀ ਤੋਂ ਇੰਸਟਾਲ ਕਰ ਲਈ ਮੈਂ 4 GB ਦੀ।
ਇਹ ਬਈ ਇਹਦਾ ਕੋਈ ਕੀਤਾ ਕਰਾ ਯਾਰ, ਜ਼ੀਰੋ ਤੇ ਅੜ ਗਿਆ ਭੈਣ, ਊਂ ਨਾ ਪੜਾਕਾ ਪੈ ਯਾਰ ਮੈਨੂੰ ਐ।
ਖੁੱਲਾ ਨੈਟ ਡਾਈ ਇਹਨੇ ਫ੍ਰੀ ਦਾ। ਇਹ ਜ਼ੀਰੋ ਦੇ ਯਾਰ ਖੜਾ ਕਿਵੇਂ? ਮੈਂ ਤਾਂ ਆਪ ਸੀ ਨੇ ਜ਼ੀਰੋ ਤੇ ਕਿਵੇਂ ਖੜਾ। ਤੇ ਚੋਬਰ ਨੂੰ ਹੌਟਸਪੌਟ ਦੇਈ ਪਿਆ, ਮੈਂ ਕਿਹਾ ਤੂੰ ਵੀ ਆਪ ਅਪਡੇਟ ਕਰ ਲੈ ਜਿਹੜਾ ਕੋਈ।
ਆਹ ਵਧੀ ਜਾਂਦੀ ਵੇਖੀ, ਅਪਡੇਟ ਵਧੀ ਜਾਂਦਾ, 40 ਹੋ ਗਿਆ ਲੈ।
ਮੈਂ ਕਿਹਾ ਵੀ ਆਪ ਅਪਡੇਟ ਕਰ ਲੈ ਫੋਨ, ਜਿਹੜਾ ਕੋਈ ਡਾਊਨਲੋਡ ਕਰਨਾ ਕਰ ਲੈ, ਫ੍ਰੀ ਦਾ ਨੈਟ ਆਪਣੇ ਕੋਲੇ, ਜਿੰਨਾ ਮਰਜ਼ੀ ਡਾਲਾ।
ਵਾਹ ਯਾਰ, ਫੋਨ ਹੀ ਬੜਾ ਚੰਗਾ ਹੋਇਆ।
ਇਹ ਇਹ ਨਾ ਦੇਈਂ ਕਿਸ ਨੂੰ।
ਲੈ 40 ਹੋ ਗਿਆ ਹੁਣ, ਵਧੀ ਜਾਂਦਾ ਵਧੀ ਜਾਂਦਾ।
ਇਹ ਵਧੀਆ ਤਾਂ ਬੈਟਰੀ ਉੱਥੇ ਖੜੀ।
ਬੈਟਰੀ ਉੱਥੇ ਹੀ ਖੜੀ ਆ ਭੈਣ ਚੋ।
ਚੱਲ ਬਈ ਹੁਣ ਜਾਣੇ ਘਰੇ। ਹਾਂਜੀ ਬਾਬੇ, ਉਹ ਆ ਗਏ ਘਰੇ ਬਈ। ਫੋਨ ਹੁਣ ਬੰਦ ਹੋਇਆ ਜ਼ੀਰੋ ਤੋਂ, ਖੇਤੋਂ ਚੱਲਿਆ ਬਈ। ਇਹ ਫੋਨ ਸਿਰਾ ਯਾਰ, ਜਿਹੜਾ ਜ਼ੀਰੋ ਤੇ ਵੀ ਖੜਾ ਰਹਿੰਦਾ। ਆਲਾ ਮੁੰਡੇ ਨੂੰ ਚਾਰ ਚੂਰ ਚਲਾ, ਇੱਕ ਮਿੰਟ ਤੈਨੂੰ ਕੀਜ਼ ਦਿੰਨਾ। ਸਿਕਿਉਰਿਟੀ ਮੈਂ ਜੈਡ ਹੀ ਲਾ ਕੇ ਜਾਣਾ ਜਦੋਂ ਜਾਣ ਲੱਗਿਆ ਇੱਥੋਂ। ਹਾਂਜੀ ਮੇਰੇ ਵੀਰੋ, ਤੇ ਕਹਿੰਦਾ ਮੈਂ ਫੋਨ ਚਾਰਜ ਲਾ ਲਈਏ ਘਰੇ ਆ ਕੇ, ਪਰ ਫਿਰ ਚੱਲਦੇ ਖੇਤ। ਚਾਹ ਰੋਟੀ ਕਾਇਮ ਹੈ, ਲਾਈਟ ਹੈਗੀ ਹੈ। ਇਹਦਾ ਚਾਰਜਰ ਉਧਰਲੇ ਪਾਸੇ ਹੈ, ਆਪਣਾ ਚਾਰਜਰ ਇੱਧਰਲੇ ਪਾਸੇ ਹੈ। ਦੂਰ ਦੂਰ ਰੱਖਣੇ ਪੈਂਦੇ ਨਹੀਂ, ਆਪਸ ਵਿੱਚ ਲੜ ਪੈਂਦੇ ਕਈ ਵਾਰੀ। ਲਓ ਜੀ, ਚੱਲ ਪਏ ਖੇਤ ਨੂੰ, ਠੀਕ ਆ। ਤੇ ਕਮਾਲ ਆ ਯਾਰ, ਫੀਚਰ ਹੀ ਬੜੇ ਹੈਗੇ ਫੋਨ 'ਚ ਯਾਰ, ਨਾਲ ਨਾਲ ਵੀਡੀਓ ਵੀ ਚੱਲੇ, ਨਾਲ ਨਾਲ ਗੀਤ ਵੀ ਲੱਗਿਆ ਪਿਆ। ਚਲੋ ਕੋਈ ਨਾ। ਤੇ ਚੋਬਰ ਨੂੰ ਛੱਡੇ ਤੇ ਘਰੇ ਬਈ, ਉਹਨੂੰ ਕੰਮ ਸੀਗਾ, ਤੇ ਆਪਾਂ ਲੈ ਕੇ ਚਾਹ ਤੇ ਬਿੰਗੋ ਦਾ ਪੈਕਟ 20 ਵਾਲਾ। ਚਾਹ ਪੀ ਜਾਂਦੇ ਆ ਤੇ ਬਿੰਗੋ ਖਾਈ ਜਾਂਦੇ ਆ। ਤੇ ਹੁਣ ਫਰਕ ਪੈ ਗਿਆ ਵੀ ਮੈਨੂੰ ਲੱਗਦਾ ਕੈਮਰੇ ਕੂਮਰੇ ਦਾ ਅਪਡੇਟ ਤੋਂ ਬਾਅਦ। ਦੇਖੋ, ਪਹਿਲਾਂ ਤਾਂ ਜ਼ੂਮ ਤੇ ਫੋਕਸ ਆਊਟ ਕਰਦੇ ਸੀ ਨਾ, ਹੁਣ ਪਤਾ ਕਿੰਨਾ ਛੇਤੀ ਜ਼ੂਮ ਮਾਰ ਗਏ। ਹੁਣ ਵੀ ਕਰਦੇ ਹੀ ਆ, ਫੁੱਦੂ ਹੀ ਲਾ ਦਿੰਦਾ ਯਾਰ। ਨਹੀਂ, ਪਹਿਲਾਂ ਨਹੀਂ ਕਰਦਾ ਸੀਗਾ। ਹਜੇ ਵੀ ਗੰਦ ਪਾਉਂਦਾ, ਹਜੇ ਵੀ ਕੋਈ ਇਸ਼ੂ ਹੈਗਾ ਇਹਨੂੰ, ਪਰ ਫਿਰ ਵੀ ਠੀਕ ਹੈ। ਨਹੀਂ, ਘੱਟ ਕਰਦਾ ਹੁਣ ਪਹਿਲਾਂ ਮੁਕਾਬਲੇ। ਦੇਖੋ, ਹਾਂ ਹੁਣ ਸਹੀ ਆ। ਦੇਖੋ, ਪਹਿਲਾਂ ਤਾਂ ਜ਼ੂਮ ਕਰਦੇ ਨਹੀਂ ਸੀ, ਕਰਦਾ ਸੀਗਾ, ਅੜ ਜਾਂਦਾ ਸੀਗਾ ਇਹ। ਬਸ ਕੈਮਰਾ ਨਾ ਹਿਲਦਾ ਹੋਵੇ ਯਾਰ, ਕੈਮਰਾ ਸਹੀ ਹੋਵੇ, ਜ਼ੂਮ ਦਾ ਕੋਈ ਇਸ਼ੂ ਨਹੀਂਗਾ। ਕਿਸੇ ਚੀਜ਼ ਤੇ ਮਰਜ਼ੀ ਜ਼ੂਮ ਮਾਰ ਗਏ, ਨਾਲ ਦੀ ਨਾਲ ਫੋਕਸ ਹਨਾ। ਫੋਕਸ ਥੋੜਾ ਲੇਟ ਕਰਦਾ, ਬਟ ਕੋਈ ਇਸ਼ੂ ਨੂੰ ਇਹ ਪਰ ਕਰਨ ਲੱਗ ਗਿਆ। ਦੇਖੋ, ਉਹ ਦੇਖੋ ਹਨਾ। ਚਲੋ ਸਹੀ ਹੈ, ਕੁਛ ਤਾਂ ਫਰਕ। ਮਸ਼ੀਨ ਦੇ ਮਗਰ ਵੀ ਤੁਰਨਾ ਪੈਂਦਾ ਭਾਈ ਬਈ ਜੀ, ਕੰਮ ਸਾਰੇ ਹੀ ਕਰਨੇ ਪੈਂਦੇ ਆ। ਤੇ ਜਦੋਂ ਬੰਦਾ ਥੱਕ ਜੇ ਉਦੋਂ ਕੀ ਕਰੇ? ਉਦੋਂ ਐਂ ਬਸ ਭੱਜ ਕੇ ਚੜ੍ਹ ਕੇ ਐਂ ਬਹਿ ਜੇ। ਓਕੇ ਰਿਪੋਰਟ, ਇੱਥੋਂ ਐਂ ਨਿਗਾਹ ਮਾਰ ਲੈ ਬਸ। ਲਓ ਜੀ, ਚੋਬਰ ਵੀ ਆਇਆ ਕਹਿੰਦੇ ਮਗਰੇ ਹੀ। ਮੇਰੇ ਹਿਸਾਬ ਨਾਲ ਤਾਂ ਉਹੀ ਹੈ, ਬਾਕੀ ਰੱਬ ਜਾਣਦਾ ਹੈ। ਉਹੀ ਹੈ। ਜਦੋਂ ਕੈਮਰਾ ਹਿਲਦਾ ਨਾ ਉਦੋਂ ਬਲਰ ਕਰ ਦਿੰਦਾ ਇਹ। ਹੋ ਰਿਹਾ ਹੈ, ਕਿਆ ਬਾਤਾਂ ਨੇ। ਓਕੇ ਬਈ, ਆਪਣੀ ਡਿਊਟੀ ਪੱਕੀ ਹੈ ਇੱਥੇ, ਬਸ ਨਿਗਾਹ ਰੱਖ ਕੇ ਬੈਠੇ ਨਾ, ਬੋਰ ਪਾਰਨ ਲੱਗ ਜਾਂਦੇ। ਇੱਧਰ ਸਾਡੇ ਦੂਜੇ ਘਰ ਵਾਲੇ ਵੱਢਣ ਲੱਗ ਗਏ ਬਈ ਝੋਨਾ, ਇਹ ਸੰਗ ਦੇ ਮਾਰੀ ਵੱਢਣ ਲੱਗ ਗਏ ਤੇਰੇ ਬਾਈ। ਚਲੋ ਵਧੀਆ ਹੋਏ ਇਹਨਾਂ ਨੇ ਵੱਢਤਾ ਜੀ ਯਾਰ। ਬਸ ਲਾਸਟ ਗੱਟਾ ਰਹਿ ਗਿਆ ਬ్రో, ਤੇ ਲਾਸਟ ਕੋਈ 10 15 ਉਹ ਰਹਿ ਗਏ, ਗੇੜੇ ਰਹਿ ਗਏ। ਠੀਕ ਉਹੀ ਕੰਮ ਹੋ ਗਿਆ ਜੀ, ਜਮਾਂ ਲਾਸਟ ਵਾਲਾ ਇੱਕ ਗੇੜਾ ਰਹਿ ਗਿਆ ਤੇ ਉੱਤੋਂ ਬੀ ਵੀ ਮੁੱਕਣ ਤੇ ਹੈਗਾ ਜਮਾਂ। ਠੀਕ ਹੈ, ਵੱਡੀ ਉਮੀਦ ਆ ਵੀ ਮੁੱਕ ਸਕਦਾ ਤੇ ਇੱਕ ਗੇੜਾ ਲੱਗ ਵੀ ਸਕਦਾ, ਰੱਬ ਹੀ ਜਾਣਦਾ ਯਾਰ। ਹੁਣ ਤਾਂ ਯਾਰ ਸਾਰੀ ਗੱਲ ਜੱਜ ਬਾਬੇ ਤੇ ਰਹਿ ਗਈ। ਉਹ ਤੋਂ ਫੋਨ ਕਰਕੇ ਤਵੀਤ ਕਰਾ ਦਿੰਦੇ ਆ। ਤਾਂ ਜੱਜ ਬਾਬੇ ਤੋਂ ਤਵੀਤ ਕਰਾ ਦਗੇ ਫੋਨ ਕਰਕੇ, ਵੀ ਨਹੀਂ ਮੁੱਕਦਾ, ਭਾਵੇਂ ਦੀ 50 ਗੇੜੇ ਲਾ ਦਗੇ। ਮੈਂ ਟੁੰਨਾ ਕਮਾ ਸਾਰੇ ਬਾਬੇ ਧਿਆਲਾ। ਮੈਂ ਕਿਹਾ ਜੈ ਜੱਜ ਬਾਬਾ, ਉਹ ਕਹਿੰਦਾ ਬਾਬਾ ਪ੍ਰਗਟ ਦੀ ਜੈ।
ਪਰ ਸਾਰੇ ਆਪਣੇ ਪਿੰਡ ਵਾਲੇ ਬਾਬੇ ਮੂਹਰੇ ਆ ਰਹੇ ਐ। ਕਰਤਾ ਜੀ ਹੱਲ ਬੀ ਦਾ ਵੀ ਮੁੰਡਿਆਂ ਨੇ, ਕਹਿੰਦੇ ਬੀ ਵੀ ਚੱਕ ਲੈਂਦਾ ਜਿਹੜਾ, ਜਾਣੀ ਕਿ ਉਹ ਮੱਥਿਆਂ ਮੁੱਥਿਆਂ ਵਾਸਤੇ ਰੱਖਿਆ ਸੀ।
ਇਹ ਨਾਗਾਲੈਂਡ ਤੋਂ ਲਿਆਂਦਾ ਸਪੈਸ਼ਲ।
ਹਾਂ, ਇਹ ਵੀ ਰੱਖਿਆ ਸੀ ਮੱਥੇ ਮੁੱਥੇ ਪੱਟਣ ਵਾਸਤੇ ਜਾਂ ਜਿਹੜੀਆਂ ਵੱਟਾਂ ਪਾਵਾਂਗੇ ਉਹਨਾਂ ਦੇ ਨਾਲ ਸਿੱਟਣ ਨੂੰ ਹਨਾ। ਤੇ ਹੁਣ ਫਿਰ ਅੜੇ ਕੰਮ ਨੂੰ ਮਸ਼ੀਨ 'ਚ ਪਾਉਣਾ ਪੈ ਗਿਆ। ਚੋਬਰਾ ਆਹ 3 ਕਿੱਲਿਆਂ 'ਚ ਓਏ ਚੋਬਰਾ, 3 ਕਿੱਲਿਆਂ 'ਚ 3 ਬੰਦਿਆਂ ਦਾ ਬੀ ਪਾਤਾ, ਸੱਚੀ ਸੌਂ ਲੱਗੇ। ਫਿਰ ਬਾਹਰ ਆ ਕੇ ਦੱਸੂਗਾ, ਤੇ ਜਿਹੜੀ ਤੜਕੇ ਸਾਡੇ ਨਾਲ ਕਹਾਣੀ ਵਾਪਰੀ ਐ ਮੈਂ ਉਹ ਵੀ ਦੱਸੂਗਾ। ਚਾਹ ਦੱਸ ਕਿਵੇਂ ਐ? ਟੀ ਟਾਈਮ ਓਕੇ ਐ?
ਥੋੜੀ ਠੰਡੀ ਹੋ ਗਈ ਤੇ ਬਾਬੂ ਦੱਸ ਰਿਹਾ।
ਊਸਰਾ ਸੀ ਟੋਨੇ ਤੇ ਉਹਨਾਂ ਕੀ ਹੋਈ ਬਈ ਤੜਕ ਤੜਕੀ। ਮੈਂ ਤੇ ਟੋਨੇ ਨੇ ਕੀ ਕੀਤਾ ਬਈ, ਇੱਕ ਇੱਕ ਗੇੜਾ ਤਾਂ ਹੀ ਲਾਤਾ ਬੀ ਦਾ, ਦੂਜੇ ਗੇੜੇ ਅਸੀਂ ਲੈਣ ਗਏ ਹੈਂ
ਖੇਸੀ।
ਚੰਗਾ ਚੰਗਾ, ਤੇ ਦੂਜੇ ਗੇੜੇ ਵੀ ਅਸੀਂ ਲੈਣ ਗਏ ਤੇ ਤੜਕੋ ਤੜਕੀ ਸੁੱਤਾ ਉੱਠ ਕੇ ਮੈਂ ਮੋਟਰਸਾਈਕਲ ਤੇ ਬਹਿ ਗਿਆ ਤੇ ਰੇੜੀ ਪਾ ਕੇ ਮਗਰ ਇਹ ਧੜਕ ਡੱਟ ਕੇ ਭਰਾਵਾ, ਤੇ ਇੱਥੇ ਲੈ ਕੇ ਮੈਂ ਐ ਸਿੱਧਾ ਹੀ ਚੜਾਉਣ ਲੱਗਿਆ ਤੇ ਇੱਥੇ ਟਮੋਲੀਆਂ ਬਾਲੀਆਂ ਤੇ ਮੈਂ ਲਾ ਤੇ ਅਗਲੇ ਬ੍ਰੇਕ ਭਰਾ, ਤੇ ਮੈਂ ਤੇ ਟੋਨਾ ਮੁੰਡ ਪਰਨੇ ਵਜੇ ਸੌਣ ਲੱਗੇ ਭਰਾ, ਇੱਥੇ ਡਿੱਗ ਪਏ ਦੋਵੇਂ।
ਮੈਂ ਵੀ ਡਿੱਗ ਪੈਣਾ, ਮੈਂ ਬੈਕ ਕਰੀ
ਟੋਨਾ ਭਰਾਵਾ, ਟੋਨੇ ਦੀ ਲੱਤ ਆ ਗਈ ਥੱਲੇ, ਟੋਨਾ ਕਰ ਹਾਏ ਮਾਰਤਾ ਹਾਏ ਮਾਰਤਾ, ਮੈਂ ਤੇਰੀ ਭੈਣ ਨੂੰ ਇਹ ਵਾਕਈ, ਮੈਂ ਕਿਹਾ ਇਹਦੇ ਵਾਕਈ ਕੁਛ ਨਹੀਂ ਵਿੱਚ, ਤੈਨੂੰ ਸੱਚੀ ਨਾ ਮਾਰ ਦੇ ਕਿਤੇ।
ਆਈਟਮ ਹੀ ਆ, ਮੈਂ ਚੱਲ ਕਿੱਧਰ ਗਿਆ।
ਤੜਕੋ ਤੜਕੇ ਇੱਥੇ ਡਿੱਗ ਪਿਆ ਹੁਣ ਸਰ ਵੀ ਅਸੀਂ ਦੋਵੇਂ।
ਉਹ ਮੈਂ ਮੋਟਰਸਾਈਕਲ ਮਗਰ ਨੂੰ ਕਰਦਾ
ਕਣਕ ਦਿੱਤੀ ਵੀ ਸਾਰੀ ਓਕੇ ਰਿਪੋਰਟਾਂ, ਤੇ ਹੁਣ ਚੱਲੇ ਆ ਯਾਰ ਘਰੇ। ਇਹ ਤੁਸੀਂ ਨਾਂ ਦੱਸੋ ਪੱਕਿਆਂ ਉਹ ਰੱਖਿਆ ਸ਼ੌਂਕੀ ਜੱਟ।
ਬੈਠ ਕੀ ਚੋਦੋ
ਸ਼ੌਂਕੀ ਦੇ ਤਾਂ ਕਿਵੇਂ ਐ, ਸ਼ੌਂਕੀ ਤੇ ਵੀ ਕਬੂਤਰਾਂ ਸ਼ੌਂਕ ਕਰਦੇ ਐ ਤੇ ਜੱਟ ਬੰਦੇ ਖੇਤ ਕੰਮ ਕਰਦੇ ਆ, ਮੰਨਦਾ ਐ?
ਸਾਰੇ ਕਹਿੰਦੇ
ਨਾ ਰੱਖੀ ਦੇ ਆ ਫਿਰ ਕੰਬੋ ਬਣਾ ਕੇ, ਸਮਝਦਾ?
ਬਹੁਤ ਪੁਰਾਣਾ ਨਾਂ ਇਹ ਭੈਣ
ਬਾਕੀ ਪਤੰਦਰ ਇਹ ਤਾਂ ਮੈਕਡੋਨਲਡ ਵਾਲੇ ਕੱਪ ਆਉਂਦੇ, ਆਪਾਂ ਤਾਂ ਕਦੇ ਪੀਤੇ ਵੀ ਨਹੀਂ। ਆ ਦੇਖੀ ਐਮ ਲਿਖੀ ਐ ਪੁੱਠੀ ਜਿਹੀ ਇਹਨਾਂ ਤੇ।
ਇੱਥੇ ਹੋਏ।
ਆਹ ਦੇਖ, ਇੱਥੇ ਤਾਂ ਬੜਾ ਕੁਝ ਚੱਲਦਾ ਹੈ, ਡੋਮੀਨੋਜ਼, ਮੈਕਡੋਨਲਡ, ਇੱਥੇ ਪਤਾ ਹੀ ਨਹੀਂ ਕਿੱਥੋਂ ਦਾ ਰੀਜਨਲ ਸਮਾਨ ਆ ਇੰਨਾ ਪਿਆ ਇੱਥੇ। ਇਹਨਾਂ ਦਾ ਐ ਨਹੀਂ ਪਤਾ ਕੀ ਮਾਰ ਲਿਆਉਂਦੇ ਇੱਥੇ ਬਈ, ਵੱਡੇ ਕੰਮ ਇਹਨਾਂ ਦੇ। ਹਾਂਜੀ, ਆ ਗਏ ਮੇਰੇ ਵੀਰੋ ਘਰੇ ਲੈ ਕੇ ਬਾਬੇ ਦਾ ਨਾਂ, ਵਾਹਿਗੁਰੂ ਸੱਚੇ ਪਾਤਸ਼ਾਹ। ਸਾਰਾ ਦਿਨ ਇਹ ਤਾਂ ਖੇਤੀ ਜੀ ਲੰਘ ਗਏ। ਲਓ ਜੀ, ਪਹਿਲਾਂ ਆ ਕੇ ਛੱਡ ਗਿਆ ਮੈਂ ਇੱਧਰ ਲਾਈਟਾਂ ਲੂਟਾਂ। ਇੱਕ ਯਾਰ ਅੰਦਰਲੀ ਲਾਈਟ ਪਤਾ ਨਹੀਂ ਕਿਉਂ ਨਹੀਂ ਜਗਦੀ ਬ్రో, ਜਗਤੀ ਖੰਡ ਬਣੀ ਨਹੀਂ ਯਾਰ, ਇਹਨੂੰ ਕੋਈ ਫਾਲਟ ਹੋ ਗਿਆ ਬਾਬੇ ਯਾਰ। ਜਗੂਗੀ ਜਗੂਗੀ ਜਗੂ ਜਗ ਪਾ ਜਗੂਗੀ ਜਗੂਗੀ, ਖੜ ਜਾ ਇਧਰੋਂ ਆ। ਹੁਣ ਜਗਣੂਗਾ ਕੋਈ ਨਾ, ਹੌਲੀ ਹੌਲੀ ਜਗ ਪੈਣਗੀਆਂ ਸਾਰੀਆਂ। ਚੋਬਰ ਨੇ ਤਾਂ ਛੱਡ ਤੀਆਂ ਵੀ ਉਧਰੋਂ ਸਾਰੀਆਂ ਲਾਈਟਾਂ, ਉਹ ਖੁੱਡਿਆਂ ਖਾਡਿਆਂ ਵਾਲੀਆਂ। ਬਾਹਰਲੀ Tivly ਵੀ ਆ ਗਿਆ ਡਾਊਨ ਸਾਹਿਬ। ਇਹ ਵੀ ਖੇਤੀਬਾੜੀ ਵਾਲਾ ਬੰਦਾ ਸੀ, ਵੀ ਖੇਤੀਬਾੜੀ ਵਾਲੇ ਬੰਦੇ ਐ, ਮਿਹਨਤੀ ਬੰਦੇ ਐ। ਹੈਂ, ਕੱਲ ਨੂੰ ਵਿਹਲੇ ਬਸ ਅਸੀਂ ਤਾਂ, ਸਾਡਾ ਤਾਂ ਚੱਕਰ ਹੀ ਕੋਈ ਨਹੀਂ।
ਕੱਲ ਨੂੰ ਵਿਹਲੇ।
ਨਹੀਂ ਯਾਰ, ਇਹ ਦੁੱਖ ਸੁੱਖ ਮਾੜਾ ਜਿਹਾ ਸੁਣਨ ਵਾਲਿਆ, ਵੀਡੀਓ 'ਚ ਵੀ ਦੱਸਣ ਵਾਲਿਆ ਯਾਰ ਵੀ ਕੀ ਕਹਾਣੀ ਵਾਪਰੀ ਪਈ ਆ ਤੇਰੇ ਨਾਲ।
ਕਿਵੇਂ?
ਮਾੜਾ ਜਿਹਾ ਵੀ ਬਹੁਤ ਦਿਨਾਂ ਬਾਅਦ Tivly ਆਇਆ ਤੇ ਦੁੱਖ ਭਰੀ ਕਹਾਣੀ ਲੈ ਕੇ ਆਇਆ। ਕੀ ਹਾਲ ਆ ਬੱਚਿਆਂ ਦੇ?
ਬੱਚੇ ਦਾ ਵਧੀਆ
ਵਧ ਗਏ?
ਬਣ ਗਈ ਵਧੀਆ।
ਵਧੀਆ ਵਧੀਆ।
ਬਿਮਾਰੀ ਬਮੂਰੀ?
ਬਿਮਾਰੀ ਕੋਈ ਇਹੋ ਜਿਹੀ ਹੈ ਨਹੀਂ ਜਿਹੜੀ ਨਾ ਹੋਵੇ।
ਕਿਹੜੀਆਂ ਕਿਹੜੀਆਂ ਬਿਮਾਰੀਆਂ?
ਅੱਖਾਂ ਵਾਲੀ, ਮਾਤਾ, ਧਰੰਗ ਵੀ ਪੈ ਗਈ ਹੁਣ।
ਹਾਂ, ਮਾਤਾ ਅੱਜ ਪਈ ਹੈ।
ਅੱਜ ਪੈ ਗਈ ਦੋਵਾਂ ਨੂੰ।
ਦੋਰੀ ਯਾਰ।
ਕਿੰਨੇ ਬੱਚੇ ਸਹੀ ਸੀਗੇ ਜਮਾ?
16 ਬੱਚੇ ਸੀ।
ਉਹਨਾਂ ਨੂੰ ਪੈ ਗਿਆ ਵਾਢਾ, ਦਰੰਗ ਪੈ ਗਈ, ਦੋਵਾਂ ਨੂੰ ਪੈ ਗਈ, ਅੱਖਾਂ ਵਾਲੀ ਵੀ ਹੋ ਗਈ।
ਪੈ ਗਿਆ ਵਾਢਾ ਹੁਣ ਤਾਂ। ਹਾਂ, ਦੋਵਾਂ ਨੂੰ ਪੈ ਗਈ। ਅੱਖਾਂ ਵਾਲੀ ਤਾਂ ਹੈਗੀ ਹੈ, 3 ਮਹੀਨੇ ਹੋਏ ਅੱਖਾਂ ਵਾਲੇ ਨੂੰ ਜਿੱਦੇ ਬੱਚੇ ਕਢਾਉਣ ਲੱਗੇ ਆ।
ਅੱਖਾਂ ਵਾਲੇ ਤਾਂ ਮੁੱਢ ਚੋਂ ਹੀ ਹੈ। ਅੱਖਾਂ ਵਾਲੇ ਕਿੰਨੇ ਮਾਰਤੇ?
ਘੱਟੋ ਘੱਟ 30 ਬੱਚਿਆਂ ਦੇ ਨੇੜੇ।
30 ਬੱਚੇ ਤੇ 22 23 ਗਵਾ ਲਏ।
ਹਾਂ, 22 ਕਮਾਚ ਉਹ ਫਿਰ ਅੱਖਾਂ ਨਹੀਂ ਸਹੀ ਸੀਗੀਆਂ ਤਾਂ ਹੀ ਘਰੇ ਨਹੀਂ ਆਇਆ ਗਿਆ ਬੱਚਿਆਂ ਤੋਂ।
ਕੰਮ ਬਾਹਲਾ ਵਿਚਰਿਆ ਪੈ ਰਿਹਾ ਇਹਦਾ ਤਾਂ ਯਾਰ, ਅੱਖਾਂ ਵਾਲੀ ਨਾਲ ਮਰ ਗਏ ਹੁਣ ਰਹਿੰਦੀ ਖੁੰਦੀ ਅੱਜ ਦਰੰਗ ਪਈ ਕਹਿੰਦਾ ਦੋ ਬੱਚਿਆਂ ਨੂੰ, ਠੀਕ ਹੈ ਕਿ ਨਹੀਂ? ਜਿਹੜੇ ਜਿਹੜੇ ਜਮਾਂ ਇੱਕ ਨੰਬਰ ਸੀ, ਵੱਡੇ ਬੱਚੇ ਸੈੱਟ ਬੈਠੇ ਸੀ ਹਨਾ ਅੱਡ ਖੁੱਡੇ 'ਚ, ਉਹਨੂੰ ਪੈ ਗਈ।
ਹਾਂ, ਅੱਡ ਖੁੱਡਿਆਂ ਨੂੰ ਪੈ ਗਈ।
ਓ ਮਾਈ ਗॉड,
ਲੱਗਿਆ ਨੂੰ ਜਿਹੜੇ ਚਾਰ ਲੱਗੇ ਸੀ ਟੋਟਲ।
ਲੱਗੇ। ਚਲੋ ਕੋਈ ਗੱਲ ਨਹੀਂ, ਰੱਬ ਰਾਖਾ। ਲੈ ਚੋਬਰਾ ਫੜ ਕੇ ਨਾ ਓਏ, ਪਾਈਏ ਦਾਣੇ ਬਈ ਕਬੂਤਰਾਂ ਨੂੰ, ਭੁੱਖੇ ਮਰੇ ਪਏ ਤੜਕੇ ਦੇ ਵਿਚਾਰੇ ਗਰੀਬ।
ਤੇਜ਼ ਪੈਂਦੀ ਨਾ ਉਹ ਲਾਈਟ ਜਾਂਦੀ। ਇੱਥੇ ਰੋਕਦਾ ਕਰਨਾ,
ਨਹੀਂ ਹਾਂ, ਇੱਥੇ ਰੁਕ ਜਾ ਹੁਣ ਤਾਂ। ਆਇਓ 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 ਪੁੱਤ, ਕਰਦੇ ਪੌਜ਼।
ਭੁੱਖੇ ਮਰੇ ਪਏ ਆ ਵਿਚਾਰੇ।
ਲਓ ਜੀ, ਖੋਡਾ ਨੰਬਰ 2, ਆਇਓ ਬੇਬੀਜ਼, ਆਇਓ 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 ਬੇਟਾ। ਓਕੇ ਰਿਪੋਰਟ ਲਓ ਜੀ, ਇੱਧਰ ਵੀ ਰੱਖ ਦਈਏ।
ਲਾ ਦੀ
ਆਇਓ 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 ਪੁੱਤ, ਓਕੇ ਰਿਪੋਰਟ।
ਇੱਧਰ ਵੀ
ਆਇਓ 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 ਪੁੱਤ। ਲਓ ਜੀ, ਇਹ ਇੱਧਰ ਵੀ ਰੱਖਦਾ। ਓਕੇ ਹੋ ਗਈ ਰਿਪੋਰਟ। ਇੱਧਰ ਵੀ ਰੱਖ ਦਈਏ, ਇੱਧਰ ਵੀ ਵਿਚਾਰੇ ਭੁੱਖੇ ਹੀ ਆ ਸਾਰੇ। ਆਇਓ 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 ਪੁੱਤ, ਬਸ ਦੋ ਪਾਣੀ ਪੂਣੀ ਪਾਉਣੇ ਆ।
ਸਾਰੇ ਹੀ ਭੁੱਖੇ ਆ।
ਲਓ ਜੀ, ਇਹ ਦਾਣੇ ਪਾਣੀ ਵਾਲੀ ਬਾਲਟੀ ਆਪਣੀ ਖੰਡ ਵਾਸਤੇ ਜਾ ਰਹੀ ਹੈ ਸਪੈਸ਼ਲ। ਇਹ ਬਈ 2 ਦਿਨ ਐ ਇਹਨੂੰ ਡਕਾ ਦਿੰਦੇ ਆ ਪੂਰਾ ਭਰਾਵਾ, ਤੇ 2 ਦਿਨਾਂ ਬਾਅਦ ਘਰੇ ਆਉਂਦੇ ਫਿਰ ਜਿਹਨੂੰ ਡਾਉਣੇ ਆ ਇਹਨੂੰ। ਇੱਕ ਮਿੰਟ, ਪਹਿਲਾਂ ਤਾਂ ਆਪਾਂ ਇਹਨੂੰ ਫੜ ਕੇ ਰੱਖ ਚੁੱਪ ਤੇ ਇੱਕ ਮਿੰਟ।
ਛੱਡੀ ਸੀ ਇਹਦੀ,
ਆਇਓ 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 ਪੁੱਤ, ਦੇ ਇਧਰੋਂ ਵਿਖਾ, ਵੇਖ ਟੁੱਟ ਕੇ ਪੈਂਦੀ।
ਛੱਡੀ ਹੋਈ ਦਾ ਵੀ ਛਪਾਰਾ ਬਣਾਇਆ ਨਾ।
ਕੱਲੇ ਹੀ ਛੋਲੇ ਖਾਂਦੀ ਆ।
ਚੰਗਾ ਸਮਾਨ ਹੀ ਖਾਂਦੀ ਆ, ਮਾੜਾ ਕੀ ਖਾਣਾ ਇਹਨੇ ਫਿਰ। ਓਕੇ ਜੀ, ਰੋਕ ਦਿਓ। ਲਓ ਜੀ, ਤੇ ਇੱਧਰ ਵੀ ਰੱਖਦੀ ਆਪਣੇ ਪਿੰਜਰੇ ਵਾਲਿਆਂ ਨੂੰ ਵੀ। ਹਾਂਜੀ, ਵਾਟਰ ਵੀ ਲੈਂਦੇ ਨੇ ਵਾਸਤੇ। ਲਓ ਜੀ, ਵਾਟਰ ਵੀ ਰੱਖਦੇ। ਇਹ ਓਕੇ ਹੋ ਗਈ ਰਿਪੋਰਟ ਦਾਣੇ ਵਾਲੀ ਤਾਂ, ਕੱਲਾ ਵਾਟਰ ਵਾਲਾ ਕੰਮ ਰਹੇਗਾ ਬਾਹਰ ਬਾਹਰਲੇ ਕਬੂਤਰਾਂ ਦਾ, ਤੇ ਉਹ ਵੀ ਇਸ ਤਰ੍ਹਾਂ ਦਾਣੇ ਦੂਣੇ ਖਾਣ ਦਿਓ, ਫਿਰ ਕਰਦੇ ਆ, ਠੀਕ ਹੈ। ਉਹਨੇ ਕਰਾ ਸਭਾ 'ਚ ਬੈਠ ਕੇ ਦੁੱਖ ਸੁੱਖ ਸਾਂਝੇ ਕਰ ਲਈਏ ਅਸੀਂ। ਹਾਂਜੀ ਮੇਰੇ ਵੀਰੋ, ਵੀਡੀਓ ਅਪਲੋਡ ਕਰੀ ਸੀ ਵੀ ਕੋਠੇ ਤੇ ਖੜ ਕੇ ਵੀਡੀਓ ਵੀ ਅਪਲੋਡ ਕਰਤੀ। ਓਕੇ ਰਿਪੋਰਟ। ਤੇ ਧੁੰਦ ਲੈ ਵੀ ਪੂਰੀ ਫੁੱਲ ਠੰਡ ਆ ਜਾਵਾਂ। ਮੈਂ ਲੈ ਰੱਖੀ ਆਪਦੀ ਭਾਪੇ ਵਾਲੀ ਖੇਸੀ, ਉਧਰ Song ਚੱਲੀ ਜਾਂਦੇ ਆ। ਹੁਣ ਇੱਕ ਇਹ ਨਵਾਂ ਫੀਚਰ ਆਇਆ, ਇਸੇ ਫੋਨ ਤੋਂ Song ਚੱਲੀ ਜਾਂਦੇ ਆ ਤੇ ਇਸੇ ਨਾਲ ਹੀ ਵੀਡੀਓ ਰਿਕਾਰਡਿੰਗ ਦਾ। ਦੇਖੋ, ਇੱਕ ਪੰਥ ਦੋ ਕਾਜ ਹੋਈ ਜਾਂਦੇ ਆ ਬਾਬੇ, ਹਾਂ ਮਲਟੀ ਟੈਲੈਂਟਡ ਹੋ ਗਿਆ ਆਪਣਾ ਫੋਨ ਵੀ। ਤੇ ਓਕੇ ਵਾਰ ਰਿਪੋਰਟਾਂ ਰਹਿਣਾ ਮੇਰਾ, ਲੋਕ ਲੂਕ ਲਾ ਕੇ ਘਰੇ ਚੱਲੀਏ ਬਈ, ਰੋਟੀ ਰਾਟੀ ਖਾਈਏ, ਭੁੱਖ ਲੱਗੀ ਆ, ਹਰ ਦਿਨ ਅੱਜ ਕੰਮ ਕੀਤਾ ਬਈ, ਰੋਟੀ ਦਾ ਹੱਕਦਾਰ ਆਏ ਤਾਂ ਆਪਾਂ। ਹਾਂਜੀ ਮੇਰੇ ਵੀਰੋ, ਨਹਾਈ ਧੋਈ ਕਰਿਆ ਆਏ ਜੀ, ਰੋਟੀ ਰੋਟੀ ਖਾਇਆ, ਠੀਕ ਹੈ। ਤੇ ਓਕੇ ਦੀਆਂ ਰਿਪੋਰਟਾਂ ਨੇ ਆ ਗਏ ਇੱਧਰਲੇ ਘਰੇ। ਬਾਕੀ ਧੁੰਦ ਧੰਦ ਪੂਰੀ ਲੈ ਪਈ, ਠੰਡੀ ਠੰਡੀ ਹਵਾ, ਠੰਡੀ ਠੰਡੀ ਧੁੰਦ, ਕੂਲ ਕੂਲ ਹੋਇਆ ਪਿਆ ਸਾਰਾ ਕੰਮ। ਤੇ ਕਰਤੀ ਜੀ vlog ਦੀ ਐਂਡਿੰਗ। ਲਗਭਗ ਖੋਡੇ ਖਾਡੇ ਚੈੱਕ ਕਰਕੇ, ਲਾਈਟਾਂ ਬੰਦ ਕਰਕੇ, ਲੋਕ ਲੂਕ ਲਾ ਕੇ ਸਾਰਾ ਕੁਝ। ਬਾਕੀ ਠੰਡ ਤੁਹਾਨੂੰ ਪਤਾ ਹੀ ਆ, ਨਜ਼ਾਰਿਆਂ ਵਾਲੀ ਹੈ ਜਾਂ ਹਨਾ।
ਬਸ ਸੌਂਦੇ ਆ ਬ੍ਰੋ, ਅੱਜ ਤਾਂ ਯਾਰ ਟਾਈਮ ਨਾਲ ਸੌਵਾਂਗੇ, ਥੱਕੇ ਆ ਅਕਸਰ ਕਿ ਨਹੀਂ। ਬਾਕੀ ਅੱਜ ਖੇਤੋਂ ਬਹੁਤ ਲਾਹਾ ਤੱਕਿਆ ਨਾ, ਤੁਹਾਨੂੰ ਦੱਸਿਆ ਹੀ ਸੀਗਾ ਮੈਂ। ਗੇਮ ਡਾਊਨਲੋਡ ਕਰ ਲਿਆਂਦੀ, ਫੋਨ ਅਪਡੇਟ ਕਰ ਲਏ, ਇਹ ਉਹ 5G ਦਾ ਬਹੁਤ ਆਨੰਦ ਮਾਣਿਆ, ਠੀਕ ਹੈ ਕਿ ਨਹੀਂ। ਤੇ ਫੋਨ ਵੀ iOS 18 ਕਰ ਲਿਆ, ਇਹਦਾ ਹਿਸਾਬ ਜਿਹਾ ਨਹੀਂ ਆ ਰਿਹਾ ਥੋੜ੍ਹਾ ਜਿਹਾ ਨਾ, ਨਵੇਂ ਫੀਚਰ ਨਵੇਂ ਫੰਕਸ਼ਨ ਜਾ ਕੇ ਪਤਾ ਨਹੀਂ ਕੀ ਹਿਸਾਬ ਕਿਤਾਬ ਕਰਤਾ, ਭਾਵੇਂ ਨੇ ਔਖਾ ਜਿਹਾ ਬਣਾ ਤਾ ਥੋੜ੍ਹਾ ਜਿਹਾ। ਤੇ ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਕੱਲ੍ਹ ਨੂੰ ਦੇਖਦੇ ਨਾ ਕੀ ਬਣਦਾ ਹੈਗਾ। ਵੈਸੇ ਤਾਂ ਹੁਣ ਬਸ ਧੁੰਦ ਵਾਲੇ ਦਿਨ ਹੀ ਹੋਣਗੇ ਹਨਾ, ਤਾਂ ਕਰਕੇ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਚੱਲ ਬੈਠੇ ਆ ਫਿਰ ਆਪਣੇ ਤਾਂ ਬੱਚੇ ਹਨਾ, ਛੋਟਿਆਂ ਨੂੰ ਬਹਾਲਿਆ ਕਰਾਂਗੇ ਆਪਾਂ ਛਤਰੀਆਂ ਤੇ, ਤੇ ਉਹਨੂੰ ਦਿਨ ਦਿਨ ਖੁੱਲ੍ਹ ਜਾਣਗੇ। ਤੇ ਬਾਕੀ ਇੱਕ ਭਰਾ ਮੈਨੂੰ ਲੱਗਦਾ ਕਮੈਂਟ ਕਰੀ ਪਿਆ ਸੀਗਾ ਵੀ ਬੱਚੇ ਤਾਂ ਉਡਾਉਂਦਾ ਇਹ ਵੀ ਇਹਦੇ ਕੋਲ ਕੰਟੈਂਟ ਹੈ ਨਹੀਂਗਾ, ਠੀਕ ਹੈ ਕਿ ਨਹੀਂ। ਤੇ ਮਤਲਬ ਵੀ ਬੱਚਿਆਂ ਦੀ ਕੋਈ ਫਿਕਰ ਇਹਨੂੰ ਨਾ, ਇਹ ਮੌਸਮ ਦੇਖੇ ਜਾਂ ਕੁਛ ਵੀ ਇਹ ਉਹ ਹਨਾ, ਬਸ ਇਹਨੇ ਬੱਚੇ ਉਡਾ ਦੇਣੇ ਹੁੰਦੇ ਵੀਡੀਓ ਬਣਾਉਣ ਮਾਰੇ ਨੇ ਹਨਾ। ਹੁਣ ਤੁਸੀਂ ਕਿਉਂ ਆਥਣ ਵੇਲੇ ਮੈਥੋਂ ਗਾਲਾਂ ਲੈਂਦੇ ਹੋ ਯਾਰ, ਉੱਤੋਂ ਤਾਂ ਅੱਕਿਆ ਥੱਕਿਆ ਬੰਦਾ ਆਉਂਦਾ ਕਿ ਨਹੀਂ ਜੀ। ਚੱਲ ਛੱਡੋ ਯਾਰ, ਮੈਂ ਕੁਛ ਨਹੀਂ ਬੋਲਦਾ, ਬਸ ਠੀਕ ਆ, ਤੁਸੀਂ ਸਹੀ ਹੋ ਮੈਂ ਗਲਤ ਹਾਂ। ਬਾਕੀ ਜੇ ਬਾਹਲੀ ਮੰਨ ਕੇ ਚੱਲ ਕੋਈ ਅੱਚ ਵੀ ਆ ਹਨਾ, ਜੇ ਬਾਹਲੀ ਆ ਤਾਂ ਇੱਥੇ ਮੇਰੇ ਕੋਲ ਆ ਜਾ, ਮੈਂ ਵੀਡੀਓ ਬਣਾਉਣੀ ਕਰ ਦੂੰਗਾ ਬੰਦ, ਠੀਕ ਹੈ। ਜਿੱਦਣ ਹੀ ਜਿਹੜਾ ਕਿਸੇ ਨੂੰ ਕੋਈ ਆਹ ਵਹਿਮ ਹੈ ਨਾ, ਇੱਥੇ ਮੇਰੇ ਕੋਲ ਆ ਜਾਓ, ਖਰਚਾ ਪਾਣੀ ਮੇਰਾ, ਠੀਕ ਹੈ ਕਿ ਨਹੀਂ, ਖਰਚਾ ਪਾਣੀ ਮੇਰਾ, ਰਹਿਣ ਸਹਿਣ ਦਾ ਆਪਣਾ, ਰੋਟੀ ਪਾਣੀ ਦਾ ਆਪਣਾ, ਸਾਰਾ ਕੁਝ। ਤੁਸੀਂ ਬੱਚੇ ਉਡਾ ਲਓ, ਬੱਚੇ ਲਵਾ ਦਿਓ, ਮੈਂ ਵੀਡੀਓ ਨਹੀਂ ਬਣਾਉਂਦਾ, ਇੱਕ ਵੀ ਵੀਡੀਓ ਨਹੀਂ ਬਣਾਉਂਦਾ, ਵੀਡੀਓ ਬੰਦ ਕਰ ਦੂੰਗਾ ਮੈਂ। ਸਾਰੇ ਬੱਚੇ ਅੱਡੇ ਲਵਾ ਕੇ, ਠੀਕ ਹੈ, ਖੁੱਡਿਆਂ 'ਚ ਬੰਦ ਕਰ ਦਿਓ, ਆਪਾਂ ਵੀਡੀਓ ਬਣਾਉਣੀ ਬੰਦ ਕਰ ਦਾਂਗੇ। ਆ ਜਾਓ ਇੱਥੇ ਜਿਹਨੇ ਰਹਿਣਾ, ਗੱਲ ਮੁੱਕੀ, ਠੀਕ ਹੈ ਕਿ ਨਹੀਂ। ਤੇ ਜੇ ਇੱਕ ਵੀ ਬੱਚਾ ਪਾਸੇ ਜਾ ਵੜਿਆ ਜਾਂ ਇੱਕ ਵੀ ਬੱਚਾ ਖਰਾਬ ਹੋ ਗਿਆ, ਇੱਕ ਵੀ ਬੱਚਾ ਗਵਾਚ ਗਿਆ, ਫਿਰ ਹਿਸਾਬ ਲਾ ਲਿਓ ਵੀ ਬੁੰਡ ਕਿਹੜੇ ਹਿਸਾਬ ਦੇ ਕੁੱਟੂਗਾ ਮੈਂ। ਦੇਖ ਲਓ ਜੇ ਆਉਣਾ ਤਾਂ ਕਿਸੇ ਨੇ ਹਨਾ ਇੱਥੇ, ਜੇ ਕਿਸੇ ਦੇ ਮਨ 'ਚ ਵਹਿਮ ਹੈ ਤਾਂ ਇਹ ਗੱਲ ਦਾ, ਆ ਜਾਓ ਇੱਥੇ, ਕੋਈ ਦਿੱਕਤ ਨਹੀਂ, ਆਪਾਂ ਵੀਡੀਓ ਬੰਦ ਕਰ ਦਿੰਦੇ ਹਾਂ, ਬੱਚੇ ਲਵਾ ਜਾਓ ਆ ਕੇ, ਕੋਈ ਚੱਕਰ ਨਹੀਂ, ਰਹਿਣ ਸਹਿਣ ਦਾ ਖਰਚਾ ਪਾਣੀ ਮੈਂ ਕਰੀ ਜਾਂਦਾ ਜਦੋਂ। ਐਵੇਂ ਯਾਰ ਫਾਲਤੂ ਦੀ ਭਕਾਈ ਨਾ ਮਾਰਿਆ ਕਰੋ ਬਾਈ ਯਾਰ, ਜੇ ਕੋਈ ਗੱਲ ਕੰਮ ਦੀ ਹੁੰਦੀ ਹੈ ਤਾਂ ਕਰ ਲਿਆ ਕਰੋ, ਠੀਕ ਹੈ ਕਿ ਨਹੀਂ। ਤੇ ਨਹੀਂ ਤਾਂ ਐਵੇਂ ਚਵਲਾਂ ਮਾਰਨ ਦਾ ਕੀ ਫਾਇਦਾ, ਕੋਈ ਕੀ ਚਵਲੀਆਂ ਮਾਰੀ ਜਾਂਦਾ, ਕੋਈ ਕੀ ਚਵਲੀਆਂ। ਹੁਣ ਮੈਂ ਇੱਕ ਕਹਿ ਤਾ ਇੱਕ ਵੀਡੀਓ 'ਚ ਵੀ ਆਪਣੇ ਮੁਕਤਸਰ ਵਾਲੇ ਬੇਲੀਆਂ ਨੂੰ ਆਪਾਂ ਬੱਚੇ ਦੇਣੇ ਆ, ਠੀਕ ਹੈ ਕਿ ਨਹੀਂ। ਉਹਨਾਂ ਨੇ ਮੰਗੇ ਨੇ, ਉਹਨੂੰ ਮੈਂ ਆਪ ਦੇਣੇ ਆ, ਉਹਨਾਂ ਨੇ ਨਵੇਂ ਕਬੂਤਰ ਰੱਖੇ ਆ। ਕਮੈਂਟਾਂ ਦੀਆਂ ਲਾਈਨਾਂ, ਦੋ ਮੈਨੂੰ ਦੇ ਦੇ, ਚਾਰ ਮੈਨੂੰ ਦੇ ਦੇ। ਕਿਉਂ ਬਈ, ਕਾਹਦੀ ਖੁਸ਼ੀ 'ਚ ਦੇਵਾਂ ਮੈਂ? ਇੰਨੇ ਵਾਧੂ ਆਏ ਮੇਰੇ ਕੋਲੇ ਦੋ ਦੋ ਚਾਰ ਚਾਰ ਦੇਣ ਨੂੰ। ਮਾੜਾ ਮੋਟਾ ਦਿਮਾਗ ਲਾਇਆ ਕਰੋ ਨਾ ਬਾਈ ਯਾਰ, ਵੀ ਤੁਸੀਂ ਕਿਉਂ ਸਮਾਨ ਲੈਣ ਵਾਲੇ ਕੰਮ ਕਰਦੇ ਹੋ? ਗਰਮੀ ਆਉਣ ਲੱਗ ਗਈ, ਭੈਣ ਦੇ ਭਕਾਈ ਮਾਰ ਮਾਰ ਕੇ ਏਸੀ ਵੀ ਲਾਉਣੀ ਪਊਗੀ। ਤਾਂ ਕਰਕੇ ਮਾੜਾ ਮੋਟਾ ਤਾਂ ਅਕਲ ਨੂੰ ਹੱਥ ਮਾਰਿਆ ਕਰੋ ਬਾਈ ਯਾਰ। ਅਖੇ ਦੋ ਮੈਨੂੰ ਦੇ ਦੀਂ, ਦੋ ਮੈਨੂੰ ਦੇ ਦੀਂ, ਤੁਹਾਨੂੰ ਦੇ ਦੇਣਾ ਦੋ ਦੋ ਚਾਰ ਚਾਰ, ਮੈਂ ਵਿਹਲਾ ਹੋ ਕੇ ਬਹਿ ਜਾਣਾ ਤੇ ਖੋਲ੍ਹ ਦੂੰਗਾ, ਸਿੱਧਾ ਹੀ ਹਿਸਾਬ ਹੈ। ਤੁਸੀਂ ਉਡਾ ਲਿਓ, ਮੈਂ ਬੈਠਾ ਝਾਕੇ ਉਹ ਮੂੰਹ ਕਰਨੀ।
ਨਹੀਂ, ਐਂ ਨਹੀਂ ਦਿੱਤੇ ਜਾਂਦੇ ਬਈ ਕਬੂਤਰ। ਸਾਨੂੰ ਵੀ ਕਿਸੇ ਨੇ ਨਹੀਂ ਦਿੱਤੇ ਸੀਗੇ ਜਦੋਂ ਅਸੀਂ ਮੰਨ ਕੇ ਤੁਹਾਡੇ ਜਿਹੇ ਏਡੇ ਹੁੰਦੇ ਸੀ ਨਾ, ਜਿਹੜੇ ਤੁਸੀਂ ਮੰਗਦੇ ਹੋ। ਮੈਂ ਪਿੰਡ 'ਚ ਕਿਹੜਾ ਘਰ ਨਹੀਂ ਜਿਹਦਾ ਖੁੱਡਾ ਨਾ ਸਾਫ਼ ਕਰਕੇ ਆਇਆ ਹੋਊਗਾ, ਕਿਹੜਾ ਬੰਦਾ ਨਹੀਂ ਜਿਹਦੀ ਮੈਂ ਮਿੰਨਤ ਨਾ ਕੱਢੀ ਹੋਊਗੀ। ਬੇਕਾਰ ਤੋਂ ਬੇਕਾਰ ਬੰਦੇ ਦੀਆਂ ਮਿੰਨਤਾਂ ਕੱਢਦਾ ਨਾ ਕਬੂਤਰਾਂ ਪਿੱਛੇ ਮੈਂ। ਕੋਈ ਕਰਦਾ ਕੀ, ਕੋਈ ਮਾਤਾ ਵਾਲਾ ਦੇ ਦਿੰਦਾ ਚੱਕ ਕੇ, ਕੋਈ ਲਕਵੇ ਵਾਲਾ, ਕੋਈ ਦਰੰਗ ਵਾਲਾ। ਜਵਾਕ ਹੁੰਦੇ ਸੀ, ਨਹੀਂ ਪਤਾ ਸੀ, ਬਸ ਸਾਨੂੰ ਤਾਂ ਚਾਅ ਚੜ੍ਹ ਜਾਂਦਾ ਸੀ ਕਬੂਤਰ ਆ ਯਾਰ, ਹਨਾ। ਤੇ ਉਹ ਟਾਈਮ ਤੋਂ ਅੱਜ ਆਹ ਦਿਨ ਆ ਗਿਆ, ਲਗਭਗ 10-12 ਸਾਲ ਹੋ ਗਏ ਤੇ ਹੁਣ ਮਾੜੇ ਮੋਟੇ ਕਬੂਤਰ ਉੱਡਣ ਲੱਗੇ ਆ। ਤੇ ਤੁਸੀਂ ਕਹਿਣੋ ਵੀ ਸਾਨੂੰ ਇੱਕ ਦਿਨ 'ਚ ਹੀ ਬਣ ਜਾਣ, ਇਹ ਗੱਲਾਂ ਨਹੀਂ ਹੁੰਦੀਆਂ ਮੇਰੇ ਵੀਰੋ, ਬਹੁਤ ਕੁਝ ਕਰਨਾ ਪੈਂਦਾ ਹੈਗਾ, ਠੀਕ ਹੈ ਕਿ ਨਹੀਂ? ਚਲੋ ਆਪਾਂ ਤਾਂ ਫਿਰ ਵੀ ਐਂ ਸੋਚਦੇ ਹਾਂ ਯਾਰ ਵੀ ਜਿਹੜੇ ਆਪਣੇ ਯਾਰ ਮਿੱਤਰ, ਜਿਹੜਾ ਆਪਣਾ ਸਹੀ ਚੱਲੂਗਾ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਬੂਤਰਾਂ ਦੀ ਕੋਈ ਵੱਡੀ ਗੱਲ ਨਹੀਂ, ਆਪਾਂ ਨੂੰ ਬੰਦੇ ਨਾਲ ਬਣਾ ਕੇ ਰੱਖਣੀ ਹੈਗੀ। ਪਰ ਵਿੱਚੋਂ ਕੁਝ ਬੰਦੇ ਕਰ ਜਾਂਦੇ ਹੁਸ਼ਿਆਰੀਆਂ। ਚਲੋ ਛੱਡੋ ਯਾਰ, ਹੁਣ ਬਾਹਲਾ ਕੁਛ ਰਾਜ ਖੋਲ੍ਹਣ ਨੂੰ ਰਹਿਣ ਦਿਆਂ ਮੈਂ, ਐ ਵੀਡੀਓ ਜ਼ਿਆਦਾ ਲੰਬੀ ਕਰੀ ਜਾਂਦਾ। ਤੇ ਓਕੇ ਬ్రో, ਬਸ ਠੀਕ ਹੈ, ਸੌਂਦੇ ਆ, ਕੱਲ੍ਹ ਨੂੰ ਮਿਲਦੇ ਆ, ਦੇਖਦੇ ਕੀ ਬਣਦਾ, ਠੀਕ ਹੈ ਜੀ। ਤੇ ਗੁੱਸਾ ਨਾ ਕਰਿਓ, ਇਹ ਜਿਹੜੇ ਉਹ ਦੋ ਚਾਰ ਜਿਹੜੇ ਐਵੇਂ ਵਿੱਚ ਫਾਲਤੂ ਬੋਲੀ ਜਾਂਦੇ ਆ, ਉਹਨਾਂ ਵਾਸਤੇ ਕਾ, ਬਾਕੀ ਸਾਰੇ ਭਰਾ ਬਹੁਤ ਸਪੋਰਟ ਕਰਦੇ ਆ, ਬਾਕੀ ਸਾਰਿਆਂ ਨੂੰ ਦਿਲੋਂ ਲਵ you ਆ, ਠੀਕ ਹੈ ਕਿ ਨਹੀਂ? ਓਕੇ ਜੀ, bye bye, good night, love you ਸਾਰਿਆਂ ਨੂੰ।